ਸੋ ਬਿਲਕੁਲ ਜਿਹੜੀ ਤਸਵੀਰ ਤੁਸੀਂ ਦੇਖ ਸਕਦੇ ਹੋ, ਜਿਹੜੀ ਲੜਕੀ ਹੈ ਐਕਟਿਵਾ ਦੇ ਉੱਪਰ ਜਾਂਦੀ ਹੋਈ ਗਿਰ ਗਈ ਹੈ। ਕਾਫੀ ਗੱਡੀ ਦੀਆਂ ਜਿਹੜੀਆਂ ਪਲੇਟਾਂ ਨੀਚੇ ਡਿੱਗੀਆਂ ਹੋਈਆਂ ਨੇ।
बच्चों को इतनी ज़रूरी लेके जाना था और यहाँ पे पानी में सारा गिर गई हूँ। परेशानी बहुत है, आप देख सकते हो कितना ज़्यादा पानी भरा हुआ है, कितनी बुरी तरह गिर गई हूँ मैं, बच्चे मेरे सारे भीग चुके हैं।
ਬਹੁਤ ਪਰੇਸ਼ਾਨੀ ਆ ਰਹੀ ਹੈ ਜੀ, ਐਕਟਿਵਾ ਵਿੱਚ ਆ ਕੇ ਪਾਣੀ 'ਚ ਬੰਦ ਹੋ ਗਈ, ਗੋਡੇ ਗੋਡੇ ਪਾਣੀ ਹੈ।
ਐਕਟਿਵਾ ਖਰਾਬ ਹੋ ਗਈ ਜੀ ਤੁਹਾਡੀ?
ਹਾਂਜੀ ਹਾਂਜੀ, ਪਤਾ ਨਹੀਂ ਹੁਣ ਵਿੱਚ ਆ ਕੇ ਬੰਦ ਹੋ ਗਈ ਹੈ।
ਪਾਣੀ ਜਿਹੜਾ ਉਛਾਲੇ ਮਾਰਦਾ ਹੋਇਆ ਜਿਹੜਾ ਉਸ ਜਗ੍ਹਾ ਦੇ ਉੱਪਰੋਂ ਬਾਹਰ ਆ ਰਿਹਾ, ਸਾਥ ਥੋੜੀ ਵੀ ਪ੍ਰਸ਼ਾਸਨ ਦੀ ਪੋਲ ਖੋਲਦੀ।
ਬਰਸਾਤ ਬਹੁਤ ਥੋੜੀ ਪਈ ਆ ਜੀ।
ਪਰੇਸ਼ਾਨੀ ਤਾਂ ਆ ਰਹੀ ਹੈ, ਹੁਣ ਡਿੱਗਦੇ ਰੇਟ ਬਚਿਆ ਹੁਣ।
ਥੋੜੀ ਜਿਹੀ ਬਾਰਿਸ਼ ਦੇ ਨਾਲ ਹੀ ਲੁਧਿਆਣੇ ਦੇ ਕਾਫੀ ਇਲਾਕੇ ਐਸੇ ਨੇ ਜਿਹੜੇ ਪਾਣੀ ਦੇ ਵਿੱਚ ਡੁੱਬ ਜਾਂਦੇ ਨੇ। ਚੁਟਕਲਿਆਂ ਦੇ ਸਿਰ ਤੇ ਸਰਕਾਰਾਂ ਨਹੀਂ ਚੱਲਦੀਆਂ। ਸਰਕਾਰਾਂ ਨੂੰ ਚਲਾਉਣ ਲਈ ਇੱਕ ਲੰਬੀ ਸੋਚ, ਇੱਕ ਸੁਹਿਰਦ ਸੋਚ, ਇੱਕ ਗੰਭੀਰਤਾ ਦੀ ਵੀ ਲੋੜ ਹੈ।
ਇੱਥੇ ਬਰਸਾਤ ਪੈਣ ਦੇ ਨਾਲ ਆਮ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਸੀ, ਪਰ ਹੁਣ ਕੁਝ ਸਮੇਂ ਬਾਅਦ ਫਿਰ ਉਹੀ ਹੁਮਸ ਭਰਿਆ ਜਿਹੜਾ ਮੌਸਮ ਹੈ ਹੋ ਗਿਆ। ਤੇ ਤਸਵੀਰ ਹੈ ਸਭ ਤੋਂ ਪਹਿਲਾਂ ਤੁਹਾਨੂੰ ਦਿਖਾ ਦਿੰਦੇ ਜਿਹੜੀ ਪ੍ਰਸ਼ਾਸਨ ਦੀ ਪੋਲ ਖੁੱਲੀ ਤੇ ਪਾਣੀ ਹੈ ਉਹ ਖੜਾ ਹੋਇਆ। ਸੋ ਬਿਲਕੁਲ ਫਿਰੋਜ਼ਪੁਰ ਰੋਡ ਦੇ ਉੱਪਰੋਂ ਜਦੋਂ ਆਪਾਂ ਪੱਖੋਵਾਲ ਰੋਡ ਨੂੰ ਜਾਂਦੇ ਤਾਂ ਉਸ ਅੰਡਰਪਾਸ ਦੇ ਉੱਤੇ ਜਿਹੜੀਆਂ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ, ਕਾਫੀ ਜਿਹੜਾ ਪਾਣੀ ਹੈ ਖੜਾ ਹੋਇਆ ਤੇ ਆਮ ਲੋਕਾਂ ਨੂੰ ਜਿਹੜੀ ਪਰੇਸ਼ਾਨੀ ਉਹ ਝੇਲਣੀ ਪੈ ਰਹੀ ਤੇ ਐਕਟਿਵਾ ਰੇੜ ਕੇ ਇਸ ਜਗ੍ਹਾ ਦੇ ਉੱਪਰ ਆ ਰਹੇ ਨੇ। ਕਈ ਲੋਕਾਂ ਦਾ ਨੁਕਸਾਨ ਵੀ ਹੋਇਆ। ਸੋ ਬਿਲਕੁਲ ਆਮ ਲੋਕਾਂ ਨਾਲ ਜਿਹੜੀ ਗੱਲਬਾਤ ਆ ਉਹ ਵੀ ਕਰ ਲੈਂਦੇ ਆ। ਬ੍ਰਦਰ, ਕੀ ਨਾਮ ਹੈ ਤੁਹਾਡਾ ਜੀ? ਕਿੰਨੀ ਕੁ ਪਰੇਸ਼ਾਨੀ ਆ ਰਹੀ ਪਾਣੀ ਕਰਕੇ ਖੜ ਗਈ ਹੈ ਐਕਟਿਵਾ? ਕਿੰਨੀ ਕੁ ਪਰੇਸ਼ਾਨੀ ਆ ਰਹੀ ਜੀ?
ਭਾਈ 2 ਮਿੰਟ।
ਸੋ ਬਿਲਕੁਲ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਆਮ ਲੋਕਾਂ ਨੂੰ ਜਿਹੜੀ ਪਰੇਸ਼ਾਨੀ ਉਹ ਝੇਲਣੀ ਪੈ ਰਹੀ ਹੈ ਤੇ ਪਾਣੀ ਕਾਫੀ ਖੜਾ ਹੈ ਤੇ ਅੰਕਲ ਹੁਣਾਂ ਦੀ ਵੀ ਐਕਟਿਵਾ ਬੰਦ ਹੋ ਗਈ। ਅੰਕਲ, ਕੀ ਨਾਮ ਹੈ ਤੁਹਾਡਾ? ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ?
ਬਹੁਤ ਪਰੇਸ਼ਾਨੀ ਆ ਰਹੀ ਹੈ ਜੀ, ਐਕਟਿਵਾ ਵਿੱਚ ਆ ਕੇ ਪਾਣੀ 'ਚ ਬੰਦ ਹੋ ਗਈ, ਗੋਡੇ ਗੋਡੇ ਪਾਣੀ ਹੈ।
ਅੱਛਾ, ਸਰਕਾਰ ਤਾਂ ਦਾਅਵੇ ਬੜੇ ਕਰਦੀ ਲੁਧਿਆਣਾ ਨੂੰ ਸਮਾਰਟ ਸਿਟੀ ਬਣਾਤਾ, ਸਮਾਰਟ ਸਿਟੀ ਹੈ, ਜਗ੍ਹਾ ਜਗ੍ਹਾ ਪਾਣੀ ਖੜਾ ਹੈ।
ਇਹ ਤੁਹਾਡੇ ਸਾਹਮਣੇ ਹੀ ਹੈ ਜੀ, ਹੁਣ ਜੋ ਕੁਝ ਤੁਸੀਂ ਦੇਖ ਰਹੇ ਹੋ ਹਾਲਾਤ, ਇਹ ਸਮਾਰਟ ਸਿਟੀ ਦੀ ਨਿਸ਼ਾਨੀ ਤਾਂ ਨਹੀਂ ਲੱਗਦੀ।
ਤੇ ਹੁਣ ਕੀ ਐਕਟਿਵਾ ਖਰਾਬ ਹੋ ਗਈ ਜੀ ਤੁਹਾਡੀ?
ਹਾਂਜੀ ਹਾਂਜੀ, ਪਤਾ ਨਹੀਂ ਹੁਣ ਵਿੱਚ ਆ ਕੇ ਬੰਦ ਹੋ ਗਈ ਹੈ। ਆ ਪਾਣੀ ਨੇ ਛੱਲਾਂ ਤੁਹਾਨੂੰ ਪਤਾ ਬਾਹਰ ਤੱਕ ਪੈ ਰਹੀਆਂ ਵਾ, ਹੁਣ ਪਤਾ ਨਹੀਂ ਸਟਾਰਟ ਹੁੰਦੀ ਹੈ ਕਿ ਨਹੀਂ ਹੁੰਦੀ।
ਸੋ ਬਿਲਕੁਲ ਜਿਹੜੀ ਤਸਵੀਰ ਆ ਤੁਸੀਂ ਦੇਖ ਸਕਦੇ ਹੋ, ਆਮ ਲੋਕਾਂ ਨੂੰ ਜਿਹੜੀ ਪਰੇਸ਼ਾਨੀ ਆ ਉਹ ਝੇਲਣੀ ਪੈ ਰਹੀ। ਕਾਫੀ ਜਿਹੜਾ ਪਾਣੀ ਆ ਉਹ ਖੜਾ ਹੋਇਆ ਤੇ ਸਕੂਲ ਦੀ ਬੱਸ ਵੀ ਲੰਘ ਰਹੀ ਹੈ, ਬਾਈਕਾਂ ਵੀ ਲੰਘ ਰਹੀਆਂ ਨੇ, ਐਕਟਿਵਾ ਵੀ ਲੰਘ ਰਹੀ ਹੈ। ਸੋ ਪਾਣੀ ਜਿਹੜਾ ਉਛਾਲੇ ਮਾਰਦਾ ਹੋਇਆ ਜਿਹੜਾ ਉਸ ਜਗ੍ਹਾ ਦੇ ਉੱਪਰੋਂ ਬਾਹਰ ਆ ਰਿਹਾ ਤੇ ਹੋਰ ਆਮ ਲੋਕਾਂ ਨਾਲ ਗੱਲਬਾਤ ਕਰਾਂਗੇ ਕਿਉਂਕਿ ਲੋਕਾਂ ਦੀ ਪ੍ਰੋਬਲਮ ਹੈ ਉਹ ਵੱਧਦੀ ਜਾ ਰਹੀ ਹੈ। ਐਕਟਿਵਾ ਖੜੀਆਂ ਨੇ ਤੇ ਕਾਫੀ ਜਿਹੜੀ ਪਰੇਸ਼ਾਨੀ ਉਹ ਝੇਲਣੀ ਪੈ ਰਹੀ, ਜਿਹੜੀ ਦਿੱਕਤ ਹੈ ਉਹ ਵੀ ਆਮ ਲੋਕਾਂ ਨੂੰ ਆ ਰਹੀ ਹੈ। ਸੋ ਬਿਲਕੁਲ ਹੋਰ ਜਿਹੜੇ ਸ਼ਹਿਰ ਵਾਸੀ ਨੇ ਉਹਨਾਂ ਨੇ ਜਿਹੜੀ ਗੱਲਬਾਤ ਆ ਉਹ ਕਰ ਲੈਣੇ ਕਿਉਂਕਿ ਜਗ੍ਹਾ ਜਗ੍ਹਾ ਪਾਣੀ ਖੜਾ ਹੋਣ ਕਰਕੇ ਥੋੜੀ ਜਿਹੀ ਬਰਸਾਤ ਪਈ ਹੈ, ਥੋੜੀ ਬਰਸਾਤ ਪੈਣ ਕਾਰਨ ਜਿਹੜੀ ਪ੍ਰਸ਼ਾਸਨ ਦੀ ਉਹ ਪੋਲ ਖੁੱਲੀ ਹੈ। ਸਰ ਜੀ, ਕਿੰਨੀ ਕੁ ਪਰੇਸ਼ਾਨੀ ਆ ਰਹੀ, ਕੀ ਕਹਿਣਾ ਚਾਹੋਗੇ? ਜਗ੍ਹਾ ਜਗ੍ਹਾ ਪਾਣੀ ਖੜਾ ਹੈ।
ਪਰੇਸ਼ਾਨੀ ਤਾਂ ਬਹੁਤ ਆ ਜੀ, ਸਾਰੇ ਪਾਸੇ ਇਹ ਹਾਲ ਆ।
ਹੂੰ।
ਉਧਰ ਵੀ ਇਹੀ ਹਾਲ ਆ।
ਇਹ ਬਰਸਾਤ ਥੋੜੀ ਪਈ, ਪ੍ਰਸ਼ਾਸਨ ਦੀ ਪੋਲ ਖੋਲਤੀ।
ਬਰਸਾਤ ਤਾਂ ਬਹੁਤ ਥੋੜੀ ਪਈ ਆ ਜੀ, ਇੱਥੇ ਮੋਟਰਾਂ ਲਾਉਣੀਆਂ ਚਾਹੀਦੀਆਂ, ਪਾਣੀ ਨੂੰ ਚਾੜਨਾ ਚਾਹੀਦਾ ਇਹਨਾਂ ਨੂੰ। ਧੰਨਵਾਦ ਜੀ।
ਤੇ ਕਈ ਐਕਟਿਵਾ ਵੀ, ਬਾਈਕਾਂ ਵੀ ਖਰਾਬ ਹੋ ਰਹੀਆਂ।
ਹਾਂਜੀ, ਆਹ ਦੇਖੋ ਕਿੰਨੀਆਂ ਖੜੀਆਂ।
ਆ ਲੱਗਦਾ ਆਮ ਲੋਕਾਂ ਨੂੰ ਨੁਕਸਾਨ ਹੋ ਰਿਹਾ।
ਹਾਂਜੀ, ਆਹ ਦੇਖੋ ਮੂਹਰੇ ਕਿੰਨੀਆਂ ਖੜੀਆਂ ਨੇ।
ਤੇ ਜ਼ਿੰਮੇਵਾਰ ਕਿਹਨੂੰ ਸਮਝਦੇ ਹੋ?
ਪ੍ਰਸ਼ਾਸਨ ਨੂੰ ਸਮਝਦੇ ਆ ਜੀ।
ਸੋ ਬਿਲਕੁਲ ਸ਼ਹਿਰ ਵਾਸੀਆਂ ਨਾਲ ਗੱਲਬਾਤ ਕੀਤੀ। ਸਾਹਮਣੇ ਆਟੋ ਵੀ ਖੜੇ ਹੋਏ, ਐਕਟਿਵਾ ਵੀ ਖੜੀਆਂ ਹੋਈਆਂ ਤੇ ਜਿਹੜੇ ਲੋਕ ਇਸ ਜਗ੍ਹਾ ਤੋਂ ਉੱਪਰੋਂ ਲੰਘ ਰਹੇ ਤੇ ਉਹਨਾਂ ਨੂੰ ਜਿਹੜੀ ਪਰੇਸ਼ਾਨੀ ਹੈ ਉਹ ਝੇਲਣੀ ਪੈ ਰਹੀ। ਹਾਂਜੀ, ਕੀ ਨਾਮ ਹੈ ਜੀ ਆਪਕਾ?
ਵਿਦਿਆਨੰਦ ਝਾ।
ਸੋ ਬਿਲਕੁਲ ਹੋਰ ਲੋਕਾਂ ਨਾਲ ਜਿਹੜੀ ਗੱਲਬਾਤ ਆ ਉਹ ਕਰ ਲੈਂਦੇ ਆ, ਕਿਉਂਕਿ ਜਿਹੜੀ ਪਰੇਸ਼ਾਨੀ ਆਮ ਲੋਕਾਂ ਨੂੰ ਝੇਲਣੀ ਪੈ ਰਹੀ ਤੇ ਕਾਫੀ ਜਿਹੜਾ ਪਾਣੀ ਆ ਉਹ ਖੜਾ ਹੋਇਆ ਹੈ। ਸੋ ਹੋਰ ਲੋਕਾਂ ਦੇ ਨਾਲ ਜਿਹੜੀ ਗੱਲਬਾਤ ਆ ਉਹ ਕਰ ਲੈਂਦੇ ਹਾਂ, ਕਿਉਂਕਿ ਆਮ ਲੋਕਾਂ ਦੇ ਨਾਲ ਜੁੜੀ ਹੋਈ ਖਬਰ ਹੈ। ਜੇ ਗੱਲ ਕਰੀਏ ਤਾਂ ਕਈ ਤਰੀਕੇ ਜਿਹੜੇ ਸਵਾਲ ਪ੍ਰਸ਼ਾਸਨ ਦੇ ਵੀ ਖੜੇ ਹੁੰਦੇ ਨੇ, ਕਿਉਂਕਿ ਪ੍ਰਸ਼ਾਸਨ ਦੇ ਵੱਲੋਂ ਦਾਅਵੇ ਤਾਂ ਬੜੇ ਕੀਤੇ ਜਾਂਦੇ ਨੇ, ਪਰ ਜਿਹੜੇ ਦਾਅਵੇ ਨੇ ਖੋਖਲੇ ਹੁੰਦੇ ਨਜ਼ਰ ਆ ਰਹੇ। ਬ੍ਰਦਰ, ਕੀ ਕਹਿਣਾ ਚਾਹੋਗੇ, ਕਿੰਨੀ ਕੁ ਪਰੇਸ਼ਾਨੀ ਆ ਰਹੀ? ਕਈ ਐਕਟਿਵਾ ਬਾਈਕਾਂ ਵੀ ਖਰਾਬ ਹੋ ਗਈਆਂ ਜੀ ਇੱਥੇ।
ਪਰੇਸ਼ਾਨੀ ਤਾਂ ਆ ਰਹੀ ਹੈ, ਹੁਣ ਡਿੱਗਦੇ ਰੇਟ ਬਚਿਆ ਵਾ।
ਹਾਂ, ਕੱਲ੍ਹ ਇੱਥੇ ਨਹੀਂ, ਹੋਰ ਵੀ ਕਈ ਥਾਵਾਂ ਤੇ ਪਾਣੀ ਖੜਾ ਹੈ ਜੀ। ਸੋ ਬਿਲਕੁਲ ਆਮ ਲੋਕਾਂ ਨਾਲ ਜਿਹੜੀ ਗੱਲਬਾਤ ਵੀ ਕੀਤੀ ਹੈ। ਸੋ ਜਿੱਥੇ ਪਾਣੀ ਖੜਾ ਹੋਣ ਕਰਕੇ ਆਮ ਲੋਕਾਂ ਨੂੰ ਜਿਹੜੀ ਪਰੇਸ਼ਾਨੀ ਆ ਰਹੀ ਤੇ ਉੱਥੇ ਜਿਹੜਾ ਟ੍ਰੈਫਿਕ ਵੀ ਕਾਫੀ ਜਿਹੜਾ ਜਾਮ ਹੋ ਰਿਹਾ ਹੈ ਤੇ ਪ੍ਰਸ਼ਾਸਨ ਦੇ ਉੱਪਰ ਜਿਹੜੇ ਸਵਾਲ ਨੇ ਉਹ ਖੜੇ ਹੋ ਰਹੇ ਨੇ। ਸੋ ਨੌਜਵਾਨ ਨਾਲ ਹੈ, ਸ਼ਹਿਰ ਵਾਸੀ ਨਾਲ ਹੈ, ਗੱਲਬਾਤ ਕਰ ਲੈਂ। ਬ੍ਰਦਰ, ਕੀ ਨਾਮ ਹੈ, ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ?
देवेंद्र, परेशानी तो है ही भाई थोड़ी बहुत।
ਪਰੇਸ਼ਾਨੀ ਹੈ?
हाँ, थोड़ी बहुत।
ਜਗ੍ਹਾ ਜਗ੍ਹਾ ਪਾਣੀ ਖੜਾ ਹੋ, ਲੱਗਦਾ ਹੈ ਜੋ ਪ੍ਰਸ਼ਾਸਨ ਦੇ ਜੋ ਦਾਅਵੇ ਨੇ ਫੇਲ ਹੋ ਰਹੇ।
जी जी जी, बिल्कुल बिल्कुल।
ਸੋ ਬਿਲਕੁਲ ਹੋਰ ਜਿਹੜੇ ਸ਼ਹਿਰ ਵਾਸੀ ਨਾਲ ਨੇ ਜਿਹੜੀ ਗੱਲਬਾਤ ਹੈ ਕਰ ਲੈਂਦੇ। ਸੋ ਇਹ ਗੱਲਬਾਤ ਕਰ ਰਹੇ ਹਾਂ ਕਿਉਂਕਿ ਆਮ ਲੋਕਾਂ ਨਾਲ ਜੁੜੀ ਖਬਰ ਹੈ। ਬਾਬਾ ਜੀ, ਕੀ ਕਹਿਣਾ ਚਾਹੋਗੇ, ਕਾਫੀ ਪਰੇਸ਼ਾਨੀ ਆ ਰਹੀ ਹੈ ਆਮ ਲੋਕਾਂ ਨੂੰ?
ਗੱਲ ਇਹ ਵੀ ਥੋੜੀ ਜਿਹੀ ਬਾਰਿਸ਼ ਦੇ ਨਾਲ ਹੀ ਲੁਧਿਆਣੇ ਦੇ ਕਾਫੀ ਇਲਾਕੇ ਐਸੇ ਨੇ ਜਿਹੜੇ ਪਾਣੀ ਦੇ ਵਿੱਚ ਡੁੱਬ ਜਾਂਦੇ ਨੇ, ਤੇ ਕਾਰਪੋਰੇਸ਼ਨ ਨੂੰ ਪਹਿਲਾਂ ਧਿਆਨ ਕਰਨਾ ਚਾਹੀਦਾ ਕਿ ਕਾਰਪੋਰੇਸ਼ਨ ਦਾ ਮਤਲਬ ਲੋਕਾਂ ਨੂੰ ਪਰੇਸ਼ਾਨ ਕਰਨਾ ਨਹੀਂ, ਲੋਕਾਂ ਨੂੰ ਸਹੂਲਤਾਂ ਦੇਣਾ। ਅਤੇ ਇੱਕ ਪਾਸੇ ਬੜੀਆਂ ਵੀ ਸੈਂਟਰ ਗੌਰਮੈਂਟ ਦੀਆਂ ਗ੍ਰਾਂਟਾਂ ਆਈਆਂ ਜੀ, ਬੜਾ ਅਸੀਂ ਲੁਧਿਆਣੇ ਨੂੰ ਬੜਾ ਸਮਾਰਟ ਸਿਟੀ ਬਣਾ ਰਹੇ ਹਾਂ।
ਇਹ ਸਮਾਰਟ ਸਿਟੀ ਹੈ ਜੀ, ਜਗ੍ਹਾ ਜਗ੍ਹਾ ਪਾਣੀ ਖੜਾ ਹੈ, ਆਮ ਲੋਕਾਂ ਦੀ ਐਕਟਿਵਾ ਬਾਈਕਾਂ ਖਰਾਬ ਹੋ ਰਹੀਆਂ, ਪਰੇਸ਼ਾਨੀ ਝੇਲਣੀ ਪੈ ਰਹੀ ਹੈ।
ਲੋਕ ਵਿਚਾਰੇ ਮੈਂ ਦੇਖ ਰਿਹਾ ਕਿਵੇਂ ਸਕੂਟਰ ਮੋਟਰਸਾਈਕਲਾਂ ਵਾਲੇ ਵਿਚਾਰੇ ਖਿੱਚ ਕੇ ਲਿਜਾ ਰਹੇ ਆ ਤੇ ਕਿੰਨੀ ਲੋਕਾਂ ਨੂੰ ਪ੍ਰੋਬਲਮ ਆ ਰਹੀ ਹੈ। ਤੇ ਇਹਨਾਂ ਚੀਜ਼ਾਂ ਵੱਲ ਮੈਂ ਸਮਝਦਾ ਕਿਉਂਕਿ ਆਹ ਜਿਹੜੇ ਆ ਪੁਲ ਬਣਾਏ ਨੇ ਆ, ਇਹਨਾਂ ਚੀਜ਼ਾਂ ਦਾ ਬਣਾਉਣ ਵੇਲੇ ਵੀ ਧਿਆਨ ਰੱਖਣਾ ਚਾਹੀਦਾ ਕਿ ਇਹ ਪਾਣੀ ਦਾ ਉਹਦਾ ਉਹ ਜਿਹਾ ਸੀਵਰੇਜ ਦਾ ਉਹਦਾ ਸਾਰਾ ਸਿਸਟਮ ਬਣਿਆ ਹੋਵੇ ਤਾਂ ਕਿ ਜ਼ਿਆਦਾ ਦੇਰ ਪਾਣੀ ਰੁਕਣਾ ਬਿਮਾਰੀਆਂ ਦਾ ਕਾਰਨ ਵੀ ਬਣਦਾ, ਉਹ ਮੱਛਰ ਹੈ ਹੋਰ ਹੈ ਤੇ ਉਹਦੇ ਨਾਲ ਲੋਕ ਬਿਮਾਰ ਹੋਣਗੇ, ਤੇ ਸਾਰੀਆਂ ਚੀਜ਼ਾਂ ਵੱਲ ਧਿਆਨ ਦੇਣਾ ਚਾਹੀਦਾ। ਪਰ ਮੈਂ ਸਮਝਦਾ ਇਹਨਾਂ ਦਾ ਧਿਆਨ ਕੁਝ ਹੋਰ ਪਾਸੇ ਹੀ ਹੈ।
ਤੇ ਲੱਗਦਾ ਜੀ ਸਰਕਾਰ ਦੇ ਦਾਅਵੇ ਫੇਲ ਨੇ?
ਬਿਲਕੁਲ ਬੁਰੀ ਤਰ੍ਹਾਂ ਫੇਲ ਨੇ। ਸਰਕਾਰ ਚੁਟਕਲਿਆਂ ਦੇ ਸਿਰ ਤੇ ਸਰਕਾਰਾਂ ਨਹੀਂ ਚੱਲਦੀਆਂ। ਸਰਕਾਰਾਂ ਨੂੰ ਚਲਾਉਣ ਲਈ ਇੱਕ ਲੰਬੀ ਸੋਚ, ਇੱਕ ਸੁਹਿਰਦ ਸੋਚ, ਇੱਕ ਗੰਭੀਰਤਾ ਦੀ ਵੀ ਲੋੜ ਹੈ ਕਿ ਅੱਜ ਮੈਂ ਪੜ੍ਹ ਰਿਹਾ ਸੀ, ਅਰਵਿੰਦ ਕੇਜਰੀਵਾਲ ਵੀ ਮਜ਼ਾਕ ਕਰਨ ਲੱਗ ਗਿਆ, ਸ਼ਾਇਦ ਇਹਦੇ ਕੋਲੇ ਬੈਠਦਾ ਕਰਕੇ ਉਹਨੂੰ ਵੀ ਇਹ ਸੁੱਝਣ ਲੱਗ ਗਏ। ਕਦੇ ਉਹ ਬੀਜੇਪੀ ਨਾਲ ਕਾਂਗਰਸ ਦੇ ਰਿਸ਼ਤੇ ਬਣਾਉਣ ਲੱਗਿਆ ਹੋਇਆ, ਕਦੇ ਕਿਸ ਦੇ। ਗੱਲ ਰਿਸ਼ਤਿਆਂ ਦੀ ਨਹੀਂ, ਤੇਰੀ ਡਿਊਟੀ ਪੰਜਾਬ ਦੇ ਵਿੱਚ ਤੁਹਾਡੀ ਪਾਰਟੀ ਦੀ ਅਤੇ ਇੱਥੇ ਮੁੱਖ ਮੰਤਰੀ ਦੀ, ਸੰਬੰਧਿਤ ਮਹਿਕਮਿਆਂ ਦੀ, ਉਹਨਾਂ ਦੀ ਡਿਊਟੀ ਹੈ ਕਿ ਉਹ ਬਾਖੂਬੀ ਆਪੋ ਆਪਣੇ ਡਿਪਾਰਟਮੈਂਟ 'ਚ ਕੰਮ ਕਰਨ, ਲੋਕਾਂ ਦੇ ਕੰਮ ਕਰਨ। ਇਹ ਡਿਊਟੀ।
ਸੋ ਬਿਲਕੁਲ ਇੱਕ ਵਾਰੀ ਫਿਰ ਜਿਹੜੀ ਸ਼ਹਿਰ ਦੀ ਜਿਹੜੀ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਆਮ ਲੋਕ ਜਿਹੜੇ ਬਾਈਕ ਸਵਾਰ ਨੇ, ਭਾਵੇਂ ਐਕਟਿਵਾ ਸਵਾਰ ਨੇ, ਜਿਹੜੇ ਪਾਣੀ ਦੇ ਵਿੱਚ ਫਸ ਗਏ ਨੇ ਤੇ ਉੱਥੋਂ ਰੋੜ੍ਹ ਕੇ ਲਿਆਈ ਜਾ ਰਹੀ ਤੇ ਪਾਣੀ ਜਿਹੜਾ ਕਾਫੀ ਗੱਡੀ ਦੇ ਵਿੱਚ ਜਾਣ ਕਰਕੇ ਜਿਹੜੀਆਂ ਗੱਡੀਆਂ ਨੇ ਉਹ ਵੀ ਖਰਾਬ ਹੋ ਗਈਆਂ ਨੇ। ਸੋ ਐਕਟਿਵਾ, ਬਾਈਕਾਂ, ਭਾਵੇਂ ਆਟੋ ਦੀ ਗੱਲ ਕਰ ਲਈਏ, ਆਮ ਲੋਕਾਂ ਨੂੰ ਜਿਹੜੀ ਕਾਫੀ ਪਰੇਸ਼ਾਨੀ ਝੇਲਣੀ ਪੈ ਰਹੀ ਤੇ ਕਈ ਤਰੀਕੇ ਜਿਹੜੇ ਸਵਾਲ ਪ੍ਰਸ਼ਾਸਨ ਦੇ ਉੱਪਰ ਖੜੇ ਕੀਤੇ, ਕਿਉਂਕਿ ਇਹਨਾਂ ਦਾ ਕਹਿਣਾ ਕਿ ਜਿਹੜੀ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਤੇ ਪ੍ਰਸ਼ਾਸਨ ਨੂੰ ਇਸ ਦੇ ਉੱਪਰ ਜਿਹੜਾ ਧਿਆਨ ਆ ਉਹ ਦੇਣਾ ਚਾਹੀਦਾ। ਸੋ ਬਿਲਕੁਲ ਹੁਣ ਇਹ ਆਉਣ ਵਾਲਾ ਸਮਾਂ ਦੱਸੂਗਾ ਇਹ ਇਸ ਦੇ ਉੱਪਰ ਜਿਹੜਾ ਕਿੰਨਾ ਕੁ ਧਿਆਨ ਦਿੱਤਾ ਜਾਂਦਾ, ਕਿਉਂਕਿ ਇਹ ਪਹਿਲੀ ਵਾਰ ਪਾਣੀ ਨਹੀਂ ਖੜਿਆ, ਅੱਗੇ ਵੀ ਕਈ ਵਾਰ ਜਿਹੜਾ ਇਸ ਜਗ੍ਹਾ ਦੇ ਉੱਪਰ ਪਾਣੀ ਖੜਦਾ ਤੇ ਆਮ ਲੋਕਾਂ ਨੂੰ ਇਸੇ ਤਰੀਕੇ ਨਾਲ ਜਿਹੜੀ ਪਰੇਸ਼ਾਨੀ ਉਹ ਝੇਲਣੀ ਪੈਂਦੀ ਹੈ। ਆਮ ਲੋਕਾਂ ਦਾ ਕਈ ਤਰੀਕੇ ਦਾ ਹਜ਼ਾਰਾਂ ਦਾ ਜਿਹੜਾ ਨੁਕਸਾਨ ਹੁੰਦਾ ਹੈ, ਕਿਉਂਕਿ ਜਿਨ੍ਹਾਂ ਦੀਆਂ ਬਾਈਕਾਂ ਬੰਦ ਹੋਈਆਂ, ਐਕਟਿਵਾ ਬੰਦ ਹੋਈਆਂ, ਉਹਨਾਂ ਦੇ ਇੰਜਨ ਦੇ ਵਿੱਚ ਪਾਣੀ ਗਿਆ। ਸੋ ਬਿਲਕੁਲ ਜਿਹੜੀ ਤਸਵੀਰ ਤੁਸੀਂ ਦੇਖ ਸਕਦੇ ਹੋ, ਜਿਹੜੀ ਲੜਕੀ ਹੈ ਐਕਟਿਵਾ ਦੇ ਉੱਪਰ ਜਾਂਦੀ ਹੋਈ ਗਿਰ ਗਈ ਹੈ। ਕਈ ਤਰੀਕੇ ਜਿਹੜੇ, ਕਿਉਂਕਿ ਜੇ ਗੱਲ ਕਰੀਏ ਪ੍ਰਸ਼ਾਸਨ ਦੀ, ਕਿਤੇ ਨਾ ਕਿਤੇ ਜਿਹੜੀ ਨਲਾਇਕੀ ਹੈ ਉਹ ਸਾਹਮਣੇ ਹੀ। ਸੋ ਨੀਚੇ ਤੁਸੀਂ ਦੇਖ ਸਕਦੇ ਹੋ ਜਿਹੜੀਆਂ ਪਲੇਟਾਂ ਨੇ, ਕਾਫੀ ਗੱਡੀ ਦੀਆਂ ਜਿਹੜੀਆਂ ਪਲੇਟਾਂ ਨੀਚੇ ਡਿੱਗੀਆਂ ਹੋਈਆਂ ਨੇ। ਸੋ ਲੜਕੀ ਹੈ ਉਸ ਜਗ੍ਹਾ ਦੇ ਉੱਪਰ ਪਾਣੀ ਦੇ ਵਿੱਚ ਡਿੱਗ ਜਾਂਦੀ ਹੈ, ਕਿਉਂ ਅਗਰ ਕੋਈ ਸੱਟ ਫੇਟ ਲੱਗ ਜਾਂਦੀ ਤਾਂ ਕੌਣ ਜ਼ਿੰਮੇਵਾਰ ਹੈ? ਕਿਉਂਕਿ ਕਈ ਤਰੀਕੇ ਜਿਹੜੇ ਸਵਾਲ ਨੇ ਖੜੇ ਹੁੰਦੇ ਆ। ਸੋ ਪ੍ਰਸ਼ਾਸਨ ਦੇ ਜਿਹੜੇ ਦਾਅਵੇ ਤੇ ਵਾਅਦੇ ਨੇ ਬਿਲਕੁਲ ਜਿਹੜੇ ਫੇਲ ਹੁੰਦੇ ਨਜ਼ਰ ਆ ਰਹੇ। ਸਰਕਾਰ ਦੇ ਵੱਲੋਂ ਜਿਹੜੇ ਦਾਅਵੇ ਤਾਂ ਬੜੇ ਕੀਤੇ ਜਾਂਦੇ ਕਿ ਲੁਧਿਆਣਾ ਨੂੰ ਜਿਹੜੀ ਸਮਾਰਟ ਸਿਟੀ ਬਣਾਤਾ, ਇਹ ਲੁਧਿਆਣਾ ਦੀ ਸਮਾਰਟ ਸਿਟੀ ਹੈ ਜਿਸ ਦੇ ਉੱਪਰ ਥੋੜੀ ਬਰਸਾਤ ਪੈਣ ਕਰਕੇ ਜਿਹੜੀ ਆਮ ਲੋਕਾਂ ਨੂੰ ਜਿਹੜੀ ਪਰੇਸ਼ਾਨੀ ਉਹ ਝੇਲਣੀ ਪੈਂਦੀ ਹੈ। ਤੇ ਸੋ ਭੈਣੇ, ਤੁਸੀਂ ਗਿਰ ਗਏ ਨੀਚੇ, ਕਿਹਦੀ ਜ਼ਿੰਮੇਵਾਰੀ ਸਮਝਦੇ ਹੋ? ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ ਇੱਥੇ ਪਾਣੀ ਖੜਾ ਹੋਣ ਕਰਕੇ?
ये कर रहे हैं यार, ये गवर्नमेंट की, और क्या कह सकती हूँ बताओ। बच्चों को इतनी ज़रूरी लेके जाना था और यहाँ पे पानी में सारा गिर गई हूँ, बच्चे बेचारे परेशान हो गए हैं।
अच्छा, गिर गए आप यहाँ पे?
बिल्कुल, पानी देखो कितना भरा हुआ है।
अच्छा, जो सरकार की जिम्मेवारी समझते हो, प्रशासन की जिम्मेवारी समझते हो आप?
<laughs> मैं क्या बोलूँ, मुझे तो पता नहीं है।
परेशानी कितनी को आ रही है?
परेशानी बहुत है, आप देख सकते हो कितना ज़्यादा पानी भरा हुआ है, कितनी बुरी तरह गिर गई हूँ मैं, बच्चे मेरे सारे भीग चुके हैं।
ਬਿਲਕੁਲ ਇਹ ਭੈਣ ਉਹਨਾਂ ਨਾਲ ਗੱਲਬਾਤ ਕੀਤੀ ਤੇ ਪਾਣੀ ਦੇ ਵਿੱਚ ਗਿਰ ਗਏ ਸੀਗੇ ਤੇ ਕਈ ਤਰੀਕੇ ਜਿਹੜੇ ਸਵਾਲ ਨੇ ਖੜੇ ਕੀਤੇ। ਹੁਣ ਇਹ ਆਉਣ ਵਾਲਾ ਸਮਾਂ ਦੱਸੂਗਾ ਇਹ ਜਗ੍ਹਾ ਦਾ ਸੁਧਾਰ ਹੁੰਦਾ ਕਿ ਨਹੀਂ ਹੁੰਦਾ, ਕਿਉਂਕਿ ਕਾਫੀ ਲੰਬੇ ਸਮੇਂ ਤੋਂ, ਕਈ ਸਾਲਾਂ ਤੋਂ ਇਸ ਜਗ੍ਹਾ ਦੇ ਉੱਪਰ ਬਰਸਾਤ ਪੈਂਦੀ ਥੋੜੀ ਜੀ ਤੇ ਪਾਣੀ ਖੜ ਜਾਂਦਾ, ਜਿਹੜੀ ਖਮਿਆਜਾ ਜਿਸ ਦਾ ਆਮ ਜਨਤਾ ਨੂੰ ਇਹ ਝੇਲਣਾ ਪੈਂਦਾ। ਸੋ ਬਿਲਕੁਲ ਹੋਰ ਅਪਡੇਟ ਤੁਸੀਂ ਜੁੜੇ ਰਹੋ city home ਦੇ ਨਾਲ। ਕੈਮਰਾ ਪਰਸਨ ਮਨੂ ਚਾਵਲਾ ਦੇ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।